ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਜੀ ਤੂੜੀ ਦੇ ਰੇਟਾਂ ਦੀ, ਨਾਲ ਆਪਾਂ ਗੱਲ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟ ਹੋਰ ਕਿੰਨੇ ਕੁ ਵੱਧ ਸਕਦੇ ਆ। ਪੂਰੀ ਗੱਲਬਾਤ ਅੱਗੇ ਆਪਾਂ ਇਸ ਵੀਡੀਓ 'ਚ ਕਰਾਂਗੇ। ਸੋ ਜਿਹੜੇ ਕਿਸਾਨ ਵੀਰ ਪਹਿਲੀ ਵਾਰ ਮੇਰੇ ਚੈਨਲ 'ਤੇ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੂੜੀ ਦੇ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਵਧਣ ਨੂੰ ਆਪਾਂ ਨੂੰ ਵੇਖਣ ਨੂੰ ਮਿਲ ਸਕਦੇ ਆ। ਹੁਣ ਵੀ ਤੂੜੀ ਦੇ ਰੇਟ ਜਿਹੜੇ ਬਹੁਤ ਵਧੀਆ ਚੱਲੀ ਜਾਂਦੇ ਆ। ਸੋ ਆਹ ਦਿਨਾਂ ਦੇ ਵਿੱਚ ਆਣ ਕੇ ਤਕਰੀਬਨ ਪਸ ਸਾਰੇ ਪਸ਼ੂ ਪਾਲਕਾਂ ਕੋਲ ਜਿਨ੍ਹਾਂ ਤੂੜੀ ਸਟੋਕ ਕੀਤੀ ਹੁੰਦੀ ਆ, ਤਕਰੀਬਨ ਮੁੱਕ ਜਾਂਦੀ ਆ। ਆਉਣ ਵਾਲੇ ਜਿਹੜੇ ਦੋ ਤਿੰਨ ਮਹੀਨੇ ਆ ਜਨਵਰੀ ਫਰਵਰੀ ਦਾ, ਇੱਥੇ ਤੂੜੀ ਜਿਹੜੀ ਸਭ ਤੋਂ ਤੇਜ਼ ਰਹਿੰਦੀ ਆ। ਸੋ ਹੁਣ ਠੰਡ ਦਾ ਕਰਕੇ ਪੱਠੇ ਵੀ ਜਿਹੜੇ ਆ ਬਹੁਤ ਘੱਟ ਜਿਹੜੇ ਤੁਰ ਰਹੇ ਆ, ਉਹਦਾ ਵੀ ਕਾਰਨ ਬਣ ਜਾਂਦਾ ਤੂੜੀ ਜਿਹੜੀ ਜ਼ਿਆਦਾ ਜਿਹੜੀ ਆ ਪਸ਼ੂ ਪਾਲਕ ਜਿਹੜੀ ਵਰਤਦੇ ਆ। ਸੋ ਤੂੜੀ ਜਿਹੜੀ ਆ ਪੰਜਾਬੋਂ ਬਾਹਰ ਵੀ ਜਿਹੜੀ ਆ, ਪੰਜਾਬੋਂ ਬਾਹਰ ਰੇਟ ਚੰਗਾ ਵਪਾਰੀ ਨੂੰ ਮਿਲ ਰਿਹਾ, ਤੂੜੀ ਪੰਜਾਬੋਂ ਬਾਹਰ ਵੀ ਜਿਹੜੀ ਆ ਉਹ ਜਾ ਰਹੀ ਆ। ਸੋ ਹੁਣ ਜੇ ਰੇਟਾਂ ਦੀ ਗੱਲ ਕਰ ਲਈਏ ਅਤੇ ਸਾਡੇ ਏਰੀਆ ਤਰਨਤਾਰਨ ਦੇ ਵਿੱਚ ਤੂੜੀ ਜਿਹੜੀ ਆ ਸੱਤ ਸੌ ਤੋਂ ਲੈ ਕੇ ਸਵਾ ਸੱਤ ਸੌ ਦੇ ਵਿੱਚ ਵਿੱਚ ਤੂੜੀ ਜਿਹੜੀ ਵਿਕ ਰਹੀ ਆ। ਅਤੇ ਕਪੂਰਥਲਾ ਦੀ ਗੱਲ ਕਰ ਲਈਏ, ਇੱਥੇ ਤੂੜੀ ਸਾਢੇ ਸੱਤ ਸੌ ਨੂੰ ਜਿਹੜੀ ਆ ਕੱਲ੍ਹ ਵਿਕੀ ਹੈ ਜੀ। ਅਤੇ ਕੋਟਕਪੂਰਾ ਵਿੱਚ ਤੂੜੀ ਸੱਤ ਸੌ ਦਸ ਰੁਪਈਏ ਜਿਹੜੀ ਵਿਕੀ ਹੈ। ਅਤੇ ਸ਼੍ਰੀ ਅੰਮ੍ਰਿਤਸਰ ਉੱਥੇ ਤੂੜੀ ਜਿਹੜੀ ਆ ਸਾਢੇ ਸੱਤ ਸੌ ਤੋਂ ਅੱਠ ਸੌ ਰੁਪਈਏ ਦੇ ਵਿੱਚ ਵਿੱਚ ਤੂੜੀ ਦਾ ਰੇਟ ਉੱਥੇ ਰਿਹਾ। ਅੱਗੇ ਗੱਲ ਕਰਦੇ ਜੀ ਲੁਧਿਆਣੇ ਦੀ, ਉੱਥੇ ਤੂੜੀ ਜਿਹੜੀ ਆ ਸਵਾ ਅੱਠ ਸੌ ਨੂੰ ਵਿਕੀ ਹੈ ਜੀ। ਅੱਗੇ ਮੋਗੇ ਦੀ ਗੱਲ ਕਰੀਏ ਜੀ, ਉੱਥੇ ਤੂੜੀ ਦਾ ਰੇਟ ਸੱਤ ਸੌ ਵੀਹ ਰੁਪਈਏ ਰਿਹਾ। ਇਹ ਤੂੜੀ ਆਪਾਂ ਉਹ ਗੱਲ ਕਰ ਰਹੇ ਜਿਹੜੀ ਅੰਦਰ ਦੀ ਤੂੜੀ ਚਿੱਟੀ ਵਧੀਆ ਤੂੜੀ ਜਿਹੜੀ ਆ, ਉਹਦੀ ਕੁਆਲਿਟੀ ਦਾ ਰੇਟ ਆਪਾਂ ਤੁਹਾਨੂੰ ਦੱਸ ਰਹੇ ਹਾਂ। ਸੋ ਤੂੜੀ ਦਾ ਰੇਟ ਜਿਹੜਾ ਤੂੜੀ ਵੇਖ ਕੇ ਲੱਗਦਾ ਚੰਗੀ ਮਾੜੀ। ਸੋ ਓਵਰਆਲ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ ਤਾਂ ਤੂੜੀ ਜਿਹੜੀ ਸੱਤ ਸੌ ਤੋਂ ਲੈ ਕੇ ਅੱਠ ਸੌ ਦੇ ਵਿੱਚ ਵਿਕ ਰਹੀ ਹੈ। ਕੁਛ ਸ਼ਹਿਰ ਵੱਡੇ ਜਿੱਥੇ ਡੇਅਰੀ ਜ਼ਿਆਦੀਆਂ ਹੁੰਦੀਆਂ, ਉੱਥੇ ਤੂੜੀ ਕੁਛ ਮਹਿੰਗੀ ਹੁੰਦੀ ਆ। ਬਾਕੀ ਦਸ ਵੀਹ ਰੁਪਈਏ ਉੱਤੇ ਥੱਲੇ ਸਾਰੇ ਕਿਤੇ ਰੇਟ ਚੱਲੀ ਜਾਂਦਾ ਵਾ। ਤੂੜੀ ਸੱਤ ਸੌ ਤੋਂ ਲੈ ਕੇ ਅੱਠ ਸੌ ਦੇ ਵਿੱਚ ਵਿੱਚ ਜਿਹੜੀ ਉਹ ਵਿਕ ਰਹੀ ਹੈ ਜੀ। ਧੰਨਵਾਦ।